ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਇੱਥੇ 10-11 ਦਾ ਹੋਊਗਾ ਤੇ ਆਪਾਂ ਬੈਠੇ ਸੀਗੇ ਸਾਰੇ ਜਾਣੇ, ਭੂਆ ਭਤੀਜੀਆਂ ਬੈਠੀਆਂ ਗੱਲਾਂ ਮਾਰ ਰਹੀਆਂ ਸੀਗੀਆਂ। ਤੇ ਇਹ ਹੈਗਾ ਕਿਰਨ ਦਾ ਬੇਟਾ ਤੇ ਇਹ ਆਪਣੀ ਭਾਣਜੀ ਤੇ ਇਹ ਹੈਗਾ ਆਣਵ। ਦੇਖੋ ਤਾਂ ਸਹੀ, ਕਈ ਵਾਰੀ ਕਿਸੇ ਨੇ ਵੀ ਵੈਸੇ ਤਾਂ ਫੋਨ ਦਿੰਦੇ ਨਹੀਂ ਹੈਗੇ, ਪਰ ਬੱਚੇ ਜਦੋਂ ਰਲੇ ਮਿਲੇ ਹੁੰਦੇ ਆ ਹਨਾ, ਜਿਵੇਂ ਕਹਿ ਦਿੰਦੇ ਵੀ ਡੱਕੇ ਪਿੱਛੇ ਵੀ ਲੜਾਈ ਪਾ ਲੈਂਦੇ, ਫਿਰ ਤਾਂ ਕਰਕੇ ਟਿਕਾਉਣਾ ਪੈਂਦਾ ਇਹਨਾਂ ਨੂੰ। ਉਹਨਾਂ ਨੂੰ ਉੱਧਰ ਬਿਠਾਇਆ ਸੀਗਾ, ਬੈਠਾ ਤਾਂ ਦੇਖੋ ਜਿਵੇਂ ਪੂਰਾ ਸਿਆਣਾ ਫੋਨ ਦੇਖੀ ਜਾਂਦਾ ਹੁੰਦਾ ਗਾ, ਤੇ ਪਰ ਟਿਕਦੇ ਨਹੀਂ ਹੈਗੇ, ਤਾਂ ਕਰਕੇ ਚਲੋ ਜੀ ਖੋਹ ਲਿਆ ਉਹਦੀ ਮੰਮਾ ਨੇ ਨਾਲ ਦੀ ਨਾਲ ਫੋਨ। ਫਿਰ ਰੋਣਾ ਚੱਕ ਦਿੰਦੇ ਆ, ਜੇ ਖੇਡ ਪੈ ਜਾਣ ਤਾਂ ਫਿਰ ਖੇਡੀ ਜਾਂਦੇ ਰਹਿੰਦੇ ਆ, ਕਿਉਂਕਿ ਸਾਰੀਆਂ ਆਏ ਹੋਏ ਆ ਤੇ ਸਾਰਿਆਂ ਦੇ ਬੱਚੇ ਆ, ਫਿਰ ਤਾਂ ਕਰਕੇ ਸੁੱਖ ਨਾਲ ਜਵਾਕ ਜੱਲੇ ਇਕੱਠੇ ਸਾਰੇ ਇਕੱਠੇ ਹੋਏ ਆ, ਫਿਰ ਵਿੱਚ ਹੀ ਖੇਡ ਲੈਂਦੇ ਆ ਤੇ ਵਿੱਚ ਹੀ ਲੜ ਲੜਾਂਗੇ। ਇੱਧਰੋਂ ਸਾਡੇ ਕੋਲੇ ਜਿਹੜੀਆਂ ਪਤਾ ਹੀ ਹੈ ਬੀਬੀਆਂ ਭੈਣਾਂ ਕੋਲੇ ਤਾਂ ਸੂਟਾਂ ਦੀਆਂ ਗੱਲਾਂ ਹੁੰਦੀਆਂ। ਇਹ ਸੀਗਾ ਮੇਰੀ ਸਿਸਟਰ ਦਾ ਸੂਟ ਤੇ ਆਪਾਂ ਕਰੀ ਜਾਂਦੇ ਸੀਗੇ ਤਰਪਾਈ, ਕੋਈ ਰੰਗ ਦਿੰਦੀ ਹੈ, ਕੋਈ ਕਢਾਈ ਦਿੰਦੀ ਹੈ, ਤੇ ਬਸ ਐਵੇਂ ਹੀ ਜਿਹੜਾ ਕੰਮ ਧੰਦੇ ਆ ਜਿਹੜੇ ਚੱਲੀ ਜਾਂਦੇ ਸੀਗੇ। ਤੇ ਉੱਧਰੋਂ ਮਾਤਾ ਦਾ ਜਿਹੜਾ ਆਪਣਾ ਕੰਮ ਕਾਰ ਚੱਲੀ ਜਾਂਦਾ ਸੀ, ਜੀਵਨ ਨੇ ਵੀ ਆਪਦੇ ਕੱਪੜਿਆਂ ਦਾ ਜਿਹੜਾ ਕੰਮ ਕਾਰ ਨਿਬੇੜਤਾ ਸੀਗਾ ਤੇ ਅਸੀਂ ਵਿਹਲੀਆਂ ਬੈਠੀਆਂ ਗੱਲਾਂ ਮਾਰੀ ਜਾਂਦੀਆਂ ਸੀ ਤੇ ਹੱਸੀ ਜਾਂਦੇ ਸੀ ਤੇ ਵਿੱਚ ਹੀ ਕੰਮ ਕਾਰ ਕਰੀ ਜਾਂਦੇ ਸੀ। ਮੈਂ ਕਿਹਾ ਚੱਲ ਤੇਰੀ ਤਰਪਾਈ ਦਾ ਜਿਹੜਾ ਕੰਮ ਹੈ ਮੈਂ ਨਿਬੇੜ ਦੂੰਗੀ। ਇੱਕ ਭੈਣ ਕਹਿੰਦੀ ਸੀ ਕਿ ਤੁਸੀਂ ਆਪਣੀ ਰੀਅਲ ਸਿਸਟਰ ਦਿਖਾਓ, ਬਟ ਆਏਂ ਆ ਜੀ ਉਹ ਬਲੌਗ ਦੇ ਵਿੱਚ ਨਹੀਂ ਆਉਂਦੀ ਹੈ ਨਾ। ਚਲੋ ਜਿਹਦੀ ਇੱਛਾ ਹੈਗੀ ਆ ਉਹ ਇਹ ਬਲੌਗ ਦੇ ਵਿੱਚ ਚਲੋ ਆ ਜਾਂਦੀ ਆ, ਉਹ ਨਹੀਂ ਆ ਕੇ ਖੁਸ਼ ਹੈਗੀ ਤੇ ਤਾਂ ਕੋਈ ਗੱਲ ਨਹੀਂ, ਆਪਾਂ ਫੋਰਸ ਨਹੀਂ ਕਰਨਾ ਹੈ ਨਾ ਵੀ ਬਲੌਗ ਦੇ ਵਿੱਚ ਆਓ। ਪਾਪਾ ਵੀ ਮੇਰੇ ਬਹੁਤ ਘੱਟ ਆਉਂਦੇ ਆ, ਉਹ ਵੀ ਪਏ ਸੀਗੇ, ਤਾਂ ਕਰਕੇ ਫਿਰ ਆਪਾਂ ਬਲੌਗ ਦੇ ਵਿੱਚ ਜਿਹੜੇ ਨਹੀਂ ਲੈ ਕੇ ਆਉਂਦੇ ਹੈਗੇ ਗੇ। ਲਓ ਜੀ, ਇੱਥੇ ਸਮਰੀਤ ਕੌਰ ਇਹਨਾਂ ਨੂੰ ਖਿਡਾ ਰਹੀ ਸੀਗੀ ਬੱਚਿਆਂ ਨੂੰ, ਕਿਉਂਕਿ ਐਂ ਹੁੰਦਾ ਵੀ ਹੁਣ ਆਪਾਂ ਇਹ ਲਿਆ ਨਹੀਂ ਸਕਦੇ ਗੇ ਕੈਮਰੇ ਅੱਗੇ। ਚਲੋ ਜੋ ਵੀ ਖੁਸ਼ ਹੁੰਦੇ ਆ, ਜਿਵੇਂ ਹੁਣ ਮੰਮੀ ਵਰਗੇ ਵੀ, ਭੂਆ ਵਰਗੇ ਵੀ ਇਹ ਸੰਗਦੇ ਆ ਵੀ ਕੈਮਰੇ, ਹਾਏ ਸਾਡਾ ਨਾ ਬਲੌਗ ਬਣਾਈ, ਸਾਡਾ ਨਾ ਬਲੌਗ ਬਣਾਈ। ਚਲੋ ਜਦੋਂ ਬੈਠੇ ਹੁੰਦੇ ਆ ਉਦੋਂ ਤਾਂ ਬਲੌਗ ਵਿੱਚ ਮਾੜਾ ਮੋਟਾ ਬਣ ਹੀ ਜਾਂਦਾ ਹੈਗਾ, ਅਤੇ ਉਹ ਬਿਲਕੁਲ ਵੀ ਨਹੀਂ ਆਈ ਹੈਗੀ ਅਤੇ ਨਾ ਹੀ ਫਿਰ ਆਪਾਂ ਲੈ ਕੇ ਆਂਦਾ।
ਚਲੋ ਚੱਲ ਗਏ। ਫਿਰ ਆ ਕੇ ਨਹਾਉਣਾ ਗਾ, ਗੋਦੀ ਨਹੀਂ ਚੱਕਦੀ, ਤੁਰ ਕੇ ਚੱਲਾਂਗੇ ਆਪਾਂ, ਤੁਰ ਕੇ। ਗੇਟ ਖੋਲ, ਚਲੋ ਆ ਜਾ ਫਿਰ ਦੁਕਾਨ ਤੇ ਚੱਲ।
ਨਹੀਂ ਬੈਠਾ ਸੀਗਾ, ਹੁਣ ਫਿਰ ਬੈਠਾ ਫਿਰ ਵੀ ਥੱਕ ਜਾਂਦਾ ਵਿਚਾਰਾ।
ਹੌਲੀ, ਚਾਚੂ ਤਾਂ ਹੈ ਨਹੀਂਗਾ, ਦਾਦੀ ਨੂੰ ਆਵਾਜ਼ ਮਾਰ। ਕਿਹੜੀ ਟੌਫੀ ਲੈਣੀ ਹੈ ਤੂੰ? ਕਿਹੜੀ? ਚਾਚੂ ਨੂੰ ਆਵਾਜ਼ ਮਾਰ, ਦਾਦੀ ਨੂੰ ਕਹਿ ਦੇ, ਕਹਿ ਦੇ ਦਾਦੀ ਜੀ, ਐ ਕਹਿ ਦੇ।
ਚਾਚੂ।
ਹਾਂ ਪੁੱਤ, ਲੈ ਲੈ ਪੁੱਤ, ਲੈ ਲੈ, ਕੀ ਲੈਣਾ?
ਹੈਂ? ਦਾਦੀ ਕਹਿੰਦੀ ਆਪ ਹੀ ਲੈ ਲਓ। ਹੈਂ? ਦਾਦੀ ਕਹਿੰਦੀ ਆਪ ਹੀ ਲੈ ਲਓ, ਆਪ ਹੀ ਲੈ ਲਓ ਦਾਦੀ ਕਹਿੰਦੀ। ਸਵਨੀਤ ਨੂੰ ਵੀ ਲੈ ਕੇ ਆ, ਉਹਨੂੰ ਪੁੱਛ ਕੇ ਕਿਹੜੀ ਚੀਜ਼ੀ ਲੈਣੀ ਹੈ ਦੀਦੀ, ਜਾਂ ਸਵਨੀਤ ਨੂੰ ਲੈ ਕੇ ਆ।
ਦੀਦੀ ਆ ਯਾਰ।
ਸਵਨੀਤ ਨੂੰ ਕਹਿ ਦੀਦੀ ਜੀ ਮੈਂ ਦਿੰਨੀ ਆ, ਮੈਂ ਦਿੰਨੀ ਆ। ਲਓ ਜੀ, ਜਵਾਕਾਂ ਦੀਆਂ ਚੀਜ਼ਾਂ ਨਹੀਂ ਲੋਟ ਆਉਂਦੀਆਂ। ਤੈਨੂੰ ਤੇਰੇ ਇੱਕ ਤੇਰੀ ਹੈ। ਮੈਂ ਇਹਨੂੰ ਗੋਲੇ ਲੈ ਕੇ ਜਾਂਦੀ ਆ, ਆਪਣੀ ਪਸੰਦ ਇਹ ਹੈ। ਚਲੋ ਜੀ।
ਕੱਲ ਤੜਕੇ ਮੈਂ ਖਾ ਲਿਆ ਨੀਰਾ, ਕੱਲ ਫਿਰ ਉੱਠ ਮਗਰ ਨੀਰੇ ਨਹੀਂ ਖਾਦਾ।
ਓਏ
ਹੋਰ ਦੋ ਤੇ ਪੈਸੇ ਯਾਰ।
ਜਵਾਕਾਂ ਨੇ ਨਾ ਦਿਮਾਗ ਨਹੀਂ ਖਾ ਲਿਆ।
ਮੰਮੀ ਨਾਨਕੇ ਆਇਆ ਮੈਂ।
ਤੇ ਨਾਨਕੇ ਆਏ ਤੇ ਫਿਰ ਦੁਕਾਨ ਚੱਕਣੀ ਲੈਤੀ ਹੈਗੀ ਤੁਸੀਂ।
ਹਾਂ ਲੈਤੀ ਮੰਮੀ ਮੈਂ ਤਾਂ।
ਲੈਤੀ ਹੈ ਕਿਉਂ? ਇਹ ਤੇ ਬੈਂਕ 'ਚ ਹਿੱਸਾ। ਹਾਂਜੀ, ਕੀ ਲੈਣਾ ਤੁਸੀਂ ਜੀ, ਦੱਸੋ ਜੀ।
ਦੁਕਾਨ ਹੈ ਸਾਡੀ।
ਹਾਂਜੀ, ਸਾਡੀ ਦੁਕਾਨ ਹੈ।
ਪ੍ਰਗਟ ਮਾਮੂ ਦੇ ਤੇ ਫੋਟੋ ਲੱਗਿਆ, ਇਸ ਲਈ ਪ੍ਰਗਟ ਮਾਮੂ ਦੀ ਆ।
ਇਹ ਗੁਰਵਿੰਦਰ ਮਾਮੂ ਆ।
ਉਹਦਾ ਪ੍ਰਗਟ ਮਾਮੂ ਆ।
ਗੁਰਵਿੰਦਰ ਮਾਮੂ ਦੀਆਂ ਪੁੱਤ ਇਹ ਪਿਕਸ। ਕੀ ਲੈਣਾ ਪੁੱਤ? ਇੱਕ ਵਾਰੀ ਚੱਕ ਲਓ, ਜਿਹੜੀ ਚੀਜ਼ ਲੈਣੀ ਹੈ ਲੈ ਲਓ।
ਮੈਂ ਅੰਮਾ 5 ਰੁਪਏ ਮੇਰੇ ਕੋਲ ਆਣਾ, 5 ਰੁਪਏ ਦੀ ਮੈਂ ਜਿਹੜੀ ਚੀਜ਼ ਲਾਉਂਗੀ ਉਹ ਮੇਰੀ ਹੋਊਗੀ।
ਅੱਛਾ,
ਮੈਂ ਨਹੀਂ ਲਾਣੀ ਕਿ ਮੈਨੂੰ।
ਮਾਮੂ ਗਿਆ ਨਾ ਸ਼ਹਿਰੋਂ, ਲਿਆ ਕੇ ਦਊਗਾ ਚੀਜ਼।
ਮੰਮਾ ਆਪ ਮੰਮਾ।
ਮੈਂ ਤੈਨੂੰ ਦੱਸਦਾ, ਮੈਂ ਖੱਟੀ ਮਿੱਠੀ ਚੀਜ਼ ਨਹੀਂ ਤੈਨੂੰ ਖਾਣ ਦੇਣੀ, ਕੈਂਡੀ ਲੈ ਲੈ, ਕਿਉਂਕਿ ਤੈਨੂੰ ਖੰਘ ਲੱਗੀ ਹੈਗੀ।
ਮੰਮਾ ਇਕੱਲੇ ਇਹਦੇ ਨਹੀਂ 5 ਰੁਪਏ ਖਾਣੇ ਆ, ਮੈਂ ਵੀ ਖਾਣੇ ਆ। ਮੈਨੂੰ 5 ਰੁਪਏ ਦੇ।
ਚਲੋ ਸਵਨੀਤ, ਕੀ ਲੱਭਦੀ ਆ? ਹੈਂ, ਕੀ ਲੱਭਦੀ ਆ? ਹੈਲੋ ਕਰ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ ਸਾਰਿਆਂ ਨੂੰ, ਬੁਲਾ ਦੇ ਕਿ ਸਤਿ ਸ਼੍ਰੀ ਅਕਾਲ ਜੀ। ਹੈਂ,
ਦੂਸਰੇ ਕਾ।
ਸਤਿ ਸ਼੍ਰੀ ਅਕਾਲ। ਇਹ ਤਿੰਨ ਦਾ ਤੇ ਮੈਂ ਇੱਕ ਸੂਟ ਹੋਰ ਦਿਖਾਵਾਂ, ਤੁਸੀਂ ਦੱਸਿਓ ਸਟਿਚ ਕਰਾਵਾਂ। ਵੈਸੇ ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਇਹ ਸੂਟ। ਧੁੰਦਲਾ ਜਿਹਾ ਕਾਹਤੋਂ ਆ ਰਿਹਾ ਕੈਮਰਾ? ਇਹ ਨਾ ਹੈਗਾ ਦੂਸਰਾ ਨੀਡਲ ਵਰਕ ਵਾਲਾ, ਬਟ ਮੈਨੂੰ ਨਾ ਦੂਜੇ ਬਾਹਲੀਆਂ ਗੰਢਾਂ ਤੋਂ ਪਾਈ ਵਾਲੇ ਨਹੀਂ ਪਸੰਦ ਹੈਗੇ, ਮੈਨੂੰ ਸਿੰਪਲ ਜਿਹੀ ਪਸੰਦ ਹੈ। ਜਿਵੇਂ ਮੈਂ ਆਹ ਵਾਲਾ ਸੂਟ ਆ ਜਿਹੜਾ ਵਰਕ ਕਰਵਾਇਆ, ਜਾਰਜੱਟ ਦਾ ਇਹ। ਪਤਾ ਨਹੀਂ ਕੈਮਰਾ ਕਿਉਂ ਨਹੀਂ ਸਾਫ਼ ਆ ਰਿਹਾ, ਇੱਕ ਮਿੰਟ, ਹੁਣ ਅੱਗੇ ਨਾਲੋਂ ਸਾਫ਼ ਆਉਂਦਾ। ਆਹ ਵਾਲਾ ਇਹਦਾ ਬਸ ਘੇਰਾ ਵਗੈਰਾ ਹਨਾ, ਤੇ ਆਹ ਵਾਲੇ ਇਹਦੇ ਹੈਗੇ ਚਾਕ, ਤੇ ਇੰਨੀ ਇੰਨੀ ਵਰਕ ਹੀ ਹੈ ਜਿਹੜੀ ਆਪਾਂ ਬਾਹਾਂ ਤੇ ਕਰਵਾਈ। ਬਾਹਲਾ ਸੇਮ ਵੀ ਸਿੰਪਲ ਜਿਹਾ ਕਰਵਾਇਆ। ਬਾਹਲਾ ਮੈਨੂੰ ਨਾ ਗੰਢਾਂ ਜਿਹੀਆਂ ਵਾਲਾ, ਜਿਵੇਂ ਪਹਿਲਾਂ ਦੱਸ ਕੇ ਹਟੀ ਹਾਂ ਕਿ ਮੈਨੂੰ ਵਧੀਆ ਨਹੀਂ ਲੱਗਦਾ। ਆਹ ਸਿੰਪਲ ਜਿਹਾ ਬਸ ਜਾਣੀ ਕਿ ਬਾਹਾਂ ਤੇ ਆ ਜਾਊਗਾ। ਡੇਲੀ ਵੀਅਰ ਦੇ ਲਈ, ਜਾਣੀ ਕਿ ਸਕੂਲ ਵਗੈਰਾ ਪਾ ਲਿਆ ਕਰਾਂਗੇ। ਗਾਂਹ ਥੋੜ੍ਹੇ ਜਿਹੇ ਵਧੀਆ ਜਿਹਾ ਮੌਸਮ ਆ ਜਾਊਗਾ, ਜਾਣੀ ਕਿ ਹੁਣ ਤਾਂ ਵੈਸੇ ਠੰਡ ਠੁੰਡ ਕਿਹੜੀ ਹੈ ਨਾ, ਵੈਸੇ ਪਊਗੀ ਤਾਂ ਸਹੀ, ਹੁਣ ਆ ਜਿਹੜੀ ਠੰਡ ਜਮਾ ਨਹੀਂ ਹੈਗੀ ਗੀ।
ਦਿਨੇ ਤਾਂ ਪੂਰੀ ਧੁੱਪ ਕਰੜੀ ਹੁੰਦੀ ਹੈਗੀ। ਦੇਖੋ ਬੱਚਾ ਪਾਰਟੀ ਆ, ਖੇਡਣ ਤੇ ਹੋਏ ਆ, ਸਾਰੀਆਂ ਆਣ ਦੀਆਂ ਖੇਡਾਂ ਤੇ ਖੇਡੀ ਜਾਂਦੇ। ਕਿਤੇ ਨਹੀਂ ਜਾਣਾ ਪੁੱਤ, ਮੈਂ ਤਾਂ ਇੱਥੇ ਹੀ
ਦੂਰ ਦੇ ਬਾਹਰ ਖੜ।
ਹਾਂ। ਉਹ ਆ ਗਈ ਭੈਣ ਜੀ, ਅੱਜ ਗਈ ਹੋਈ ਸੀ ਇਹ।
ਹੈਲੋ ਲੋਕ
ਕੌਣ ਆਈ ਹੈ? ਸੂਟ ਦੇਖਾਂ,
ਦੇਖੋ।
ਸੋਹਣਾ ਹੈਗਾ। ਭੈਣਾਂ ਕੋਲੇ ਸੂਟ ਹੀ ਚੱਕੇ ਆ, ਸੂਟ ਹੀ। ਮਾਤਾ ਪਾ ਰਹੀ ਹੈ ਪੱਠੇ। ਦੇ ਦੇ ਪੁੱਤ, ਛੋਟਾ ਵੀਰ ਹੈ, ਛੋਟਾ ਵੀਰ ਹੈ, ਦੇ ਦੇ। ਆਏ ਆਖੇ ਲੱਗ ਜਾ ਕਰ ਫਿਰ। ਅਮਾਨ ਤੂੰ ਦਿੰਦਾ ਨੀਗਾ। ਤੇਰਾ ਕਿੱਥੇ ਹੈਗਾ ਉਹ ਬੈਟ? ਮੰਮਾ ਜੀ ਨੂੰ ਪੁੱਛੋ, ਮੰਮਾ ਜੀ ਨੂੰ, ਮੰਮਾ ਜੀ ਨੂੰ ਪੁੱਛੋਗਾ, ਮੰਮਾ ਜੀ ਬੈਟ ਕਿੱਥੇ ਆ? ਦੇ ਦੇ ਮਾਂ ਤੂੰ 2 ਮਿੰਟ ਦੇ ਦੇ ਪੁੱਤ, ਐ ਨਾ ਕਰਿਆ ਕਰ ਫਿਰ। ਉਹ ਗੱਲ ਆ ਤੁਹਾਡੀ ਤਾਂ ਡੱਕੇ ਪਿੱਛੇ ਵੀ ਆਹੀ ਡੱਕਾ ਮੈਂ ਲੈਣਾ। ਦੇ ਦੇ ਨਾ ਯਾਰ, ਦੇ ਦੇ, ਬਾਹਲਾ ਸਿਆਣਾ ਤੂੰ, ਤੂੰ ਵੱਡਾ ਗਾ, ਤੂੰ ਵੱਡਾ। ਜਾਂ ਤੂੰ ਆਪਦਾ ਲੈ ਲੈ ਪੁੱਤ ਬੈਟ, ਜਾਂ ਮੰਮਾ ਜੀ ਨੂੰ ਪੁੱਛੋ, ਮੰਮਾ ਜੀ ਨੂੰ ਪੁੱਛ ਲਓ। ਲੜਦਾ ਨੀ। ਕਦੋਂ ਕਾਈ ਹੈ?
ਮੈਂ ਚਾਹ ਪੀ ਕੇ ਇੱਧਰ ਆ ਗਈ। ਭੂਆ ਕਹਿੰਦੀ ਯਾਦ ਕਰੀ ਜਾਂਦੀਆਂ ਛੱਡ ਭੈਣ।
ਸੋਹਣਾ ਲੈ ਲਾ। ਭੂਆ ਜੀ ਉੱਧਰ ਗਈ ਹੋਈ ਆ। ਹਾਂ ਸੋਹਣਾ
ਵਾਲ ਤਾਂ ਹੈ ਹੀ ਨਹੀਂ ਤੇ ਆ ਸਿਰ ਸ਼ਾਹੀ ਚ ਕਿलाई ਫਿਰਦਾ ਨਾ ਲਿਆ ਸੀ ਮੇਰਾ ਸੋਹਣਾ ਨਾ ਲਿਆ। ਆ ਕੈਪ ਲਾ ਦੇ।
ਸਵਨੀਤ ਆ ਜਾ, ਆ ਜਾ, ਖੇਡ ਲਾ।
ਨਹੀਂ
ਨਹੀਂ ਜਵਾਕਾਂ ਨੇ ਕੀ ਸਾਨੂੰ ਕਮਲੇ ਕੀਤੇ। ਤੂੰ ਪਾਣੀ ਦੇ ਵਿੱਚ ਉਹੀ ਗੱਲਾਂ ਤੇਰੀਆਂ ਫਿਰ।
ਤਲਵੰਡੀ। ਹਾਂ ਬੱਤਾ ਬਾਲ ਹੈਗੀ ਹੈਗੀ
ਤੇ ਬਾਲ ਤਾਂ ਦੋ ਆ ਦੀ, ਇੱਕ ਛੱਡ ਕੇ।
ਕਰਦੇ
ਉਹ ਆ ਗਈ ਬਾਲ, ਉਹ ਆ ਗਈ।
ਉਹ ਆ ਗਈ ਹੁਣ ਲੜੇ ਬਣਾ ਉਹਨੂੰ ਉਹਦੇ ਚ ਬੋਲਾਂ ਪਾ ਦੇ, ਉਹਨੂੰ ਸਿਖਾ ਦੇ ਵੀ।
ਉਧਰ ਦੀਦੀ ਹੋਰਿਆਂ ਕੋਲੇ ਉਧਰ।
ਕਹਿੰਦੀ ਐਂ ਕਹਿ ਵੀ ਆਹ ਸੂਟ ਤੂੰ ਲੈ ਲਾ, ਆਹ ਵਾਲਾ। ਮੈਂ ਕਿਹਾ ਲੈ ਲਾ, ਐਡਾ ਵੀ ਕੀ ਚੱਕਰ ਆ ਹਨਾ, ਵੀ ਸੂਟ ਹੀ ਆ ਨਾ, ਕੁੜੀਆਂ ਦੇ ਸੂਟ ਹੀ ਨਹੀਂ ਲੋਟ ਆਉਂਦੇ।
ਪਹਿਲਾਂ ਤਾਂ ਮੇਰਾ ਜੀ ਕੀਤਾ ਮੈਂ ਸਾਰਿਆਂ ਨੂੰ ਤੰਗ ਕਰਾਏ ਆਈਡੀ ਤੋਂ, ਪਰ ਮੈਂ ਕਿਹਾ ਚੱਲ ਕਰ ਲਿਆ। ਕਿਹਨੇ ਕੀਤਾ ਨੀ ਦਰਦ ਹੈ?
ਕਰਵਾਇਆ।
ਕੀ ਤੋਂ ਕਰਾਇਆ?
ਸਹੀ ਸਹੀ ਦੱਸ ਦੇ ਸੋਹਣਾ। ਸਕੂਲ ਪਾ ਜਾਇਆ ਕਰੂੰਗੀ ਬਸ। ਹੈ ਇੰਨਾ ਇੰਨਾ ਹੀ ਕਰਾਇਆ ਬਸ, ਬਸ ਬਾਹਾਂ ਤੇ ਆ।
ਇਹ ਤਾਂ ਸਲੀਵਸ ਹੈ ਤਾਂ।
ਹਾਂ ਹਾਂ, ਨਹੀਂ ਆ ਹੈ
ਆ ਘੇਰਾ
ਤੇਰਾ ਤਾਂ ਉਹੀ ਹੈ ਦੀ।
ਘੇਰਾ ਐਡਾ ਹੀ ਹੈ।
ਉਹ ਘੇਰਾ। ਹਾਂ ਬਸ ਇੱਥੋਂ ਤੱਕ ਆਏ ਆ, ਚੀਜ਼ ਤੇ ਪਵਾਇਆ ਜਾਲ ਨੀਚੇ ਨੀਚੇ।
ਆਇਆ।
ਵਾਹ,
ਹਾਂ ਵਾਲਾ ਹਾਂ ਹੈ,
ਫਿਰ ਘੇਰਾ ਛੋਟਾ ਨਹੀਂ ਲੱਗਦਾ?
ਐਡਾ ਤਾਂ ਹੈਗਾ ਗਾ, 20 ਇੰਚ ਦੇ ਨੇੜੇ ਪਿਆ।
ਵੱਡਾ ਵੱਧ ਗਿਆ ਸੂਟ ਦਾ ਵਾਧਾ।
ਨਹੀਂ, ਇਹਦਾ ਵੀ ਮੈਂ 20 ਇੰਚ ਰਖਾਇਆ ਸੀ ਵੈਸੇ ਤਾਂ।
ਬਸ ਉਹਨਾਂ ਕੀ ਹੋਊਗਾ, 19.5 ਰੱਖਦੀ ਹੁੰਨੀ ਆ ਮੈਂ ਜਾਂ 19 ਇੰਚ।
ਯਾ ਬੇਟਾ
ਲੈਂਥ ਵੱਧ ਨਹੀਂ ਸਾਡੇ ਆਮ ਸੂਟਾਂ ਨਾਲ, ਇਹ ਸੂਟ ਦੀ ਲੈਂਥ ਵੱਧ ਨਹੀਂ
ਹੈ ਬਈ, ਲੈਂਥ ਤਾਂ ਨਹੀਂ ਲੈ।
ਲੈਂਥ ਜ਼ਿਆਦਾ ਹੀ ਹੈ ਇਹਦੀ। ਇਹ ਕੱਪੜਾ ਤਾਂ ਹਲਕਾ, ਵਰਕ ਥੋੜੀ ਜਿਹੀ ਉਹ ਆ ਗਈ, ਵਰਕ ਹੈਵੀ ਹੈ, ਤਾਂ ਕਰਕੇ ਨੀਚੇ ਨੂੰ ਡਿੱਗਦਾ।
ਕੁਛ, ਫਿਰ ਵਰਕ ਵੀ ਜ਼ਿਆਦਾ।
ਮੰਮੀ, ਇਹਦੇ ਹੱਥ 'ਚ ਗੋਲੀ ਸੀ।
ਕਿਹਦੇ ਹੱਥ 'ਚ?
ਆਣਵੇ।
ਇਹ ਤਾਂ ਖਾਲੀ ਹੈ ਪੱਤਾ,
ਫਿਰ ਵੀ ਮੂੰਹ ਲਾ
ਇਹ ਤਾਂ ਹੱਥਾਂ ਹੀ ਦਈ ਦੰਦਾ ਤੁਰਿਆ ਫਿਰਦਾ ਡੱਕੇ। ਪਹਿਲਾਂ ਦੇਖੋ ਦਾਲਾਂ ਡੋਲ ਕੇ ਗਏ, ਵਿੱਚ ਮਾਰੀਆਂ ਸਾਈਕਲਾਂ। ਚਲ ਆਇਓ ਦੀਦੀਆਂ ਨਾਲ ਖੇਡੋ ਉੱਧਰ। ਸਮਨੀਤ ਉਹ ਦੀਦੀ ਕੋਲੇ ਆ, ਸਿੰਮੂ ਕੋਲੇ।
ਮੰਮਾ ਸੀ ਪੁੱਤ, ਕੋਲੇ ਹੀ ਹੈ ਮੰਮਾ।
ਸਵਨੀਤ ਨਾਲ ਨਹੀਂ ਖੇਡਣਾ, ਇਹਦੇ ਨਾਲ, ਸਮਰੀਤ ਨਾਲ ਖੇਡ ਲਾ ਕੇ। ਹੈਂ, ਆ ਜਾ।
ਵਾਲੇ ਉੱਥੇ ਰੱਖ ਗਈ।
ਆ ਵੀ ਆ ਸਾਈਕਲ ਹੀ ਲੈ ਆ।
ਸੋਹਣਾ ਪੁੱਤ ਮੇਰਾ।
ਆ ਸਵਨੀਤ ਤੈਨੂੰ ਕਿਵੇਂ ਕਿਹਾ ਸੀ ਵੀ ਸਤਿ ਸ਼੍ਰੀ ਅਕਾਲ ਬੁਲਾਈ?
ਸੋਹਣਾ। ਸਤਿ ਸ਼੍ਰੀ ਅਕਾਲ ਬਾਬਾ, ਸਤਿ ਸ਼੍ਰੀ ਅਕਾਲ ਬੋਲੇ ਪੁੱਤ, ਸਤਿ ਸ਼੍ਰੀ ਅਕਾਲ ਬਾਬਾ।
ਸਵਨੀਤ ਸਤਿ ਸ਼੍ਰੀ ਅਕਾਲ ਬੁਲਾਈ। ਤੂੰ ਆ ਫਰਾਕ ਕਿੱਥੋਂ ਲੈਤੀ ਹੈਗੀ? ਕਿੱਥੋਂ ਲੈਤੀ ਫਰਾਕ?
ਆਨਲਾਈਨ, ਆਨਲਾਈਨ, ਆਨਲਾਈਨ ਬੋਲ ਪੁੱਤ, ਆਨਲਾਈਨ।
ਹੈਂ, ਕਿੱਥੋਂ ਲੈਤੀ ਫਰਾਕ? ਉਹ ਨਾਨੂ ਆ ਗਏ ਓਏ, ਨਾਨੂ ਆ ਗਏ।
ਗੱਲਾਂ ਭੁੱਲ ਗਏ ਉਹਦੇ ਤੇ ਪਏ ਬਿਮਾਰ ਹੈ।
ਇੱਧਰਲੀ ਸਾਈਡ ਖੜ, ਇੱਥੇ ਹੋ।
ਸਮਨੀਤ।
ਤੇਰੀ ਮੋਟਰ ਚੱਲਦੀ ਨਹੀਂ।
ਹੋਰ ਮੂੰਗਫਲੀ ਖਾਣੀ ਆ?
ਦੇ ਮੈਨੂੰ
ਹੈਂ, ਬੋਲ ਪਾ।
ਕੱਲ ਇੱਥੇ ਮਗਰ ਦੀ।
ਆਹ ਫਰਾਕ ਕਿੱਥੋਂ ਲੈ ਕੇ ਆਂਦੀ? ਮੈਂ ਤੈਨੂੰ ਅੱਗੇ ਵੀ ਪੁੱਛਿਆ ਸੀ। ਆਹ ਫਰਾਕ ਕਿੱਥੋਂ ਲੈ ਕੇ ਆਂਦੀ ਆ?
ਮੰਮਾ ਲੈ ਕੇ ਦਿੱਤੀ ਆ।
ਕਿੱਥੋਂ ਲਿਆਂਦੀ ਆ ਪੁੱਤ ਮੰਮਾ ਨੇ?
ਮੰਮਾ ਨੇ। ਕਿੱਥੋਂ ਲਿਆਂਦੀ ਆ ਇਹ?
ਮੰਮਾ ਨੇ ਕਿੱਥੋਂ ਲਿਆਂਦੀ ਆ? ਆਨਲਾਈਨ।
ਵਾਹ, ਐਂਟਰੀ।
ਵਧੀਆ। ਅੱਛਾ ਤੂੰ ਆ ਉਹ ਚੀਜ਼ ਭੁੱਲ ਗਈ, ਉਹ ਖਾਦੀ ਸੀ ਤੂੰ।
ਆ ਕਿਹਦਾ ਮੁੰਡਾ ਆ ਗਿਆ?
ਸਤਿ ਸ਼੍ਰੀ ਅਕਾਲ।
ਪੁੱਤ ਧਿਆਨ ਨਾਲ।
ਹਾਂਜੀ, ਵਧੀਆ। ਸਤਿ ਸ਼੍ਰੀ ਅਕਾਲ ਜੀ।
ਮੇਲ ਗਿਲ ਆ ਗਿਆ ਭਾਈ, ਹੁਣ ਸਾਡਾ ਹੋਰ ਰੌਣਕਾਂ ਹੋਰ ਵੱਧ ਜਾਣੀਆਂ।
ਉਹਨੂੰ ਬੁਲਾ ਸਵਨੀਤ ਕੌਰ ਨੂੰ, ਉਦੋਂ ਉਹ ਭੱਜ ਲਈ ਦੇਖ ਕੇ। ਸੁੱਖ ਨਾਲ ਨਾ ਸਾਡੇ ਸਾਰੀਆਂ ਕੁੜੀਆਂ ਦਾ ਇੱਕ ਮੰਜਾ ਤੇ ਸਾਡੇ ਬੈਗਾਂ ਨਾਲ ਹੀ ਭਰਿਆ ਪਿਆ। ਚਲ ਰੌਣਕਾਂ ਜਿਹੜੀਆਂ ਪੂਰੀਆਂ ਲੱਗੀਆਂ ਹੋਈਆਂ ਤੇ ਜੀਵਨ ਵਿਚਾਰੀ ਸਾਰੇ ਮੇਲ ਗੇਲ ਨੂੰ ਸਾਂਭ ਰਹੀ ਆ। ਅੱਜ ਚੱਲਣਗੀਆਂ ਗੱਲਾਂ ਬਾਤਾਂ ਅੱਧੀ ਰਾਤ ਤੱਕ। ਇਹ ਮੇਰੀ ਭੂਆ ਜੀ ਆਈ ਹੈ ਤੇ ਭੂਆ ਜੀ ਦੀ ਬੇਟੀ ਆਈ ਹੈ। ਜਵਾਕ ਆਉਣ ਸਾਰ ਦੁਕਾਨਾਂ ਤੇ ਜਾਂਦੇ ਆ।
ਹਾਂਜੀ, ਇੱਥੇ ਪੂਰਾ ਰੌਣਕ ਮੇਲਾ ਲੱਗਿਆ ਪਿਆ ਕਿਉਂਕਿ ਇੰਨੇ ਸਾਰੇ ਇਕੱਠੇ ਹੋ ਗਏ। ਚੱਲ ਚੱਲ ਚੱਲ। ਉਹ ਬਣਾਉਣਾ ਹੀ ਹੈ ਹਨਾ। ਕੋਈ ਗੱਡੀ ਚ ਟੇਸਟ ਕਰ ਲਾ। ਮੈਨੂੰ ਚੰਨੀ ਸੀਸਾ ਮਿਲ ਗਿਆ। ਆਨੇ ਵਾ।
ਮੂਲੀ ਚ ਵੀ ਪੈ ਜਾਂਦੇ ਮੇਥੀ, ਮੇਥੀ ਪਾਉਣੀ।
ਪੌਣੇ ਤਾਂ ਪਾ ਲਾਂਗੇ।
ਕੋਈ ਨਾ।
ਗੰਢਾ ਪਾ ਲਾਂਗੇ ਬਰੀਕ।
ਹਾਂ, ਗੰਢੇ
ਗੰਢੇ ਤਾਂ ਪਾਵਾਂਗੇ, ਦੋ ਤਿੰਨ ਪਾਵਾਂਗੇ।
ਵਿੱਚ ਗੰਢੇ।
ਇਹ ਨਾ ਪਹਿਲਾਂ ਉਹ ਭੋਈ ਕਰਕੇ।
ਜਾਣਾ ਤੁਸੀਂ ਕੱਲ ਨੂੰ ਬਠਿੰਡੇ?
ਲੈ ਵੀ ਜਦੋਂ ਮੈਂ ਬਲੌਗ ਬਣਾਉਣ ਲੱਗ ਜਾਂਦੀ ਉਦੋਂ ਹੱਸਣ ਲੱਗ ਜਾਂਦੇ ਸਾਰੇ। ਅੱਜ ਦੇ ਦਿਨ ਦੇ ਮੇਲੇ ਹਨਾ, ਕੱਲ ਨੂੰ ਮੈਂ ਚਲੀ ਜਾਣਾ ਹੈ।
ਅੱਛਾ, ਪਰਸੋਂ ਰਹਿੰਦੀ ਨਹੀਂ ਵਧੀਆ।
ਤੇ ਤੂੰ ਵੀ ਜਾ ਵੜਾ ਹੁਣ, ਬਹੁਤ ਦਿਨ ਹੋ ਗਏ, ਠੰਡ ਹੈ, ਤੇਰੀ ਸੱਸ ਔਖੀ ਹੁੰਦੀ।
ਚੌਥੇ ਮੈਂ, ਪੰਜਵੇਂ ਮੈਂ ਜਾਣਾ।
ਬਲੌਗ ਮਾਸੀ ਬਲੌਗ ਦੇਂਦੀ ਹੈ ਮੇਰਾ?
ਸਾਰਿਆਂ ਨਾਲ ਪਹਿਲਾਂ
ਮਾਸੀ ਬਲੌਗ ਦੇ ਦੀ ਹੈ?
ਸਾਡੀ ਕੁੜੀ ਦੇਖਦੀ ਹੁੰਦੀ, ਮਾਸੀ ਦਾ ਤਾਂ ਨਹੀਂ।
ਨੰਦ ਦਿੰਦੀ ਹੈ ਤੇਰੀ?
ਦੀਦੀ ਕਹੋ ਨਾ ਫਿਰ, ਸਾਡੀ ਦੀਦੀ ਵੇਖਦੀ ਹੈ ਨਾ। ਮੈਂ ਛੋਟੀ ਹਾਂ ਮੇਰੇ ਤੋਂ। ਅੱਛਾ, ਫੇਰ ਠੀਕ ਹੈ।
ਨਾ।
ਆ ਸਾਡੇ ਭਰਾ।
ਕੀ ਦੇਖਣਾ ਸ਼ਾਪਿੰਗ ਸੂਟ? ਆਪਾਂ ਕਿਹੜੇ ਵੇਲੇ ਦੀਆਂ ਬੈਠੀਆਂ ਇੱਥੇ?
ਭਾਬੀ ਨੇ
ਮੈਨੂੰ ਕਦੋਂ ਦੀਆਂ 4 ਵਜੇ ਦੀਆਂ ਅਸੀਂ ਇਸ ਮੰਜੇ ਤੇ ਜਮਾਂ।
ਭਾਬੀ ਵਾਸਤੇ ਕੱਲ ਨੂੰ ਜਸ਼ਨ ਜਵੈਲਰ ਵਾਲੇ ਤੋਂ ਕਾਂਟੇ ਕਰਵਾਉਣੇ ਹੈਗੇ, ਠੀਕ ਹੈ?
ਹਾਂ,
ਤੇ ਕਿਹੋ ਜਿਹਾ ਡਿਜ਼ਾਈਨ ਕਰਵਾਈਏ ਆਪਾਂ ਜੀਵਨ ਭਾਬੀ ਵਾਸਤੇ?
ਕੋਈ ਗੱਲ ਨਹੀਂ, ਡਿਜ਼ਾਈਨ ਤਾਂ ਪਈ। ਕਿਹੜੀ ਕਰਾਉਣੀ? ਸਟੱਡ ਕਰਾਉਣੀ ਹੈ?
ਸਟੱਡ ਨਹੀਂ ਕਰਾਉਣੇ, ਹੈਂਗਿੰਗ ਕਰਾਉਣੇ ਹੈਗੇ। ਹਾਂਜੀ, ਰੂਬੀ ਚ ਕਰਾਉਣੇ ਹੈਗੇ।
ਹਾਸੀ ਮਜ਼ਾਕ ਚੱਲੀ ਜਾਂਦੀ। ਸਿਆਣੇ ਬਾਰੇ ਤਾਂ ਸੋਚ ਵੀ ਨਹੀਂ ਸਕਦੇ ਹੁਣ।
ਕਿਉਂ ਨਹੀਂ ਸੋਚ ਸਕਦੇ? ਮੇਰਾ ਭਰਾ ਸੋਚ ਸਕਦੀ ਹੈ।
ਸੋਚ ਸਕਦੇ, ਸੋਚ ਸਕਦੇ ਹਾਂ।
ਪਰ ਮੰਥ 1.5 ਲੱਖ ਲੈਂਦਾ ਹੈਗਾ ਤੇ ਭਾਬੀ ਨੂੰ ਤੋਲੇ ਦੇ ਕਾਂਟੇ ਵੀ ਨਹੀਂ ਕਰਾ ਸਕਦਾ।
ਇਹ ਚੱਲ ਹਾਸੀ ਦੀ ਗੱਲ ਹਾਸੀ ਨਾਲ ਰਹਿ ਗਈ। ਜਿਹੜੇ ਹੁਣ ਚਾਂਦੀ ਵਾਲੇ ਚੱਲਦੇ ਕਿੰਨੇ ਹਨਾ, ਜਿਹੜੇ ਚਾਂਦੀ ਵਾਲੇ।
ਹਾਸੀ ਨਾਲ ਹਾਸੀ ਦੀ ਕਿਉਂ ਰਹਿ ਗਈ? ਗੱਲ ਕਿਉਂ ਰਹਿ ਗਈ? ਚਾਂਦੀ ਵਾਲੇ ਆਪਾਂ ਚਾਂਦੀ ਵਾਲੇ ਕਿਉਂ ਪਾਵਾਂਗੇ, ਹਨਾ ਵੀ ਕਿ ਆਪਾਂ ਚਾਂਦੀ ਚ ਪਾਉਣੇ, ਆਪਾਂ ਸਿਉਣੇ ਪਾਵਾਂਗੇ, ਆਪਾਂ ਕਿਉਂ ਪਾਵਾਂਗੇ?
ਹਾਂ, ਦੇਖੋ ਕੱਢ ਲਿਆ, ਕੱਢ ਲਿਆ।
ਸਾਰੇ ਟਿੱਕਾ ਚਲੋ। ਹੋਰ ਵਧੀਆ
ਭੈਣੇ, ਮਿਊਜ਼ਿਕ ਨਾਲ ਆ, ਮੇਰੇ ਕਾਪੀਰਾਈਟ ਆ ਜਾਊਗਾ ਵਲੌਗ ਦੇ ਵਿੱਚ। ਬੰਦ ਕਰ, ਬੰਦ ਕਰ, ਬੰਦ।
ਹੋਰ ਸੁਣਾਓ ਭੈਣ ਜੀ ਤੁਸੀਂ?
ਤੂੰ ਦੱਸ ਕਿੰਨੇ ਦਿਨ ਰਹਿਣਾ?
ਮੈਂ ਬਸ ਜਾਊਂਗੀ 30 ਨੂੰ।
ਫੋਨ ਕਰੂੰਗੀ, ਨਹੀਂ ਮੈਂ ਨਹੀਂ ਕਰਦੀ।
ਕਿਵੇਂ?
ਤੜਕੇ 6 ਵਜੇ, 6
ਚੱਲ ਦੱਸ ਦੂੰਗੀ, ਮੈਸੇਜ ਕਰ ਦੂੰਗੀ ਮੈਂ।
ਦੇਖ ਲਾਂਗੇ ਉੱਠ ਖੜੇ।
ਵਜੇ ਉੱਠਣ ਦਾ ਕੀ ਮਤਲਬ ਹੈ? ਉੱਥੇ ਗੁਰਦੁਆਰੇ ਕਰ ਲਾਂਗੇ ਫੋਟੋ।
ਫੋਟੋ ਨਹੀਂ ਕਹਿਣੀ, ਗੁਰਦੁਆਰਾ ਸਾਹਿਬ ਮੱਥਾ ਟੇਕਣਾ।
ਆਖਰੀ ਰਾਜੀ
ਮੇਰਾ ਭਾਂਜਾ ਜਿਹੜਾ ਇੰਨਾ ਕੁ ਜ਼ਿਆਦਾ ਸ਼ਰਾਰਤੀ ਹੈ ਨਾ ਇਹ, ਮੈਨੂੰ ਫੋਨ
ਚੰਦਾ।
Don't do
ਤੋੜਨ ਦੀ ਧਮਕੀਆਂ ਦਿੰਦਾ ਰਹਿੰਦਾ ਇਹ।
ਨਹੀਂ, ਬਾਏ ਕਰ।
ਲਓ ਜੀ, ਬੱਚੇ ਆ ਗਏ ਗੁਰਦੁਆਰਾ ਸਾਹਿਬ ਤੋਂ।
ਚੰਗਾ ਗਗਨ, ਸੁਬਾਹ ਮਿਲਦੇ ਆ ਬਾਬੇ
ਬਾਏ
ਚਲ ਠੀਕ ਆ,
ਜੀ।
ਬਾਏ।
ਰੋਟੀ ਖਾ ਜਾ ਬੈ ਪੁੱਤ ਨੇ ਨਾ, ਰੋਟੀ ਖਾ ਜਾ।
ਨਾ ਨਾ ਨਾ,
ਹੈ ਨਾ ਤਾਂ ਨਾ ਵਾਲੀ ਕੀ ਗੱਲ ਆ ਇਹਦੇ ਚ?
ਨਹੀਂ, ਅਸੀਂ ਇਹਨੂੰ ਖਵਾ ਕੇ ਫੇਰ ਖਵਾਵਾਂਗੇ।
ਠੀਕ ਆ, ਚੱਲ ਨੀ ਭੈਣੇ, ਅੰਦਰ ਬੈਠੀ।
ਚਲੋ ਬਾਏ। ਅੰਦਰ ਹੀ ਰੱਖੋ।
ਪਾਪਾ ਜੀ ਆ ਗਏ, ਪਾਪਾ ਜੀ।
ਮੇਰੀ ਚੱਪਲਾਂ ਕੌਣ ਪਾ ਗਿਆ?
ਆ ਮੈਂ ਤੇਰੀ ਜੁੱਤੀ ਪਾ ਲਈ, ਤੂੰ ਚੱਪਲ ਪਾ ਲਾ। ਆ ਹਾਂ, ਚੱਪਲ ਇਹਦੇ ਨੀਚੇ ਪਈ ਆ। ਲਓ ਜੀ, ਹੁਣ ਰੌਣਕ ਮੇਲਾ ਅੰਦਰ ਨੂੰ ਆਇਆ। ਭੂਆ ਜੀ ਵਰਗੇ ਕਰ ਰਹੀ ਹਾਂ ਅਸੀਂ ਪਾਠ। ਬੈਠੇ ਇੱਥੇ।
ਹੈਲੋ ਗਾਇਸ, ਟਾਈਮ ਆ।
ਕਿਵੇਂ ਆ ਸਾਰੇ? ਵਧ ਗਏ। ਲਓ ਜੀ, ਟਾਈਮ ਹੋ ਗਿਆ 6:30 ਦਾ ਤੇ ਰੋਟੀ ਪਾਣੀ ਦਾ ਜਿਹੜਾ ਟਾਈਮ ਹੋ ਗਿਆ ਤੇ ਸੁੱਖ ਨਾਲ ਅਸੀਂ ਇਕੱਠੇ ਹੋਏ ਆ ਸਾਰੇ ਰਿਸ਼ਤੇਦਾਰ। ਜੀਵਨ ਰੋਟੀ ਪਾਣੀ ਪਾ ਰਹੀ ਹੈ, ਮੈਂ ਫੜਾਉਣੀ ਆ ਤੇਰੇ ਨੂੰ ਲੱਗੀ ਪਈ ਇੱਧਰ। ਸਾਰੇ ਜਣੇ ਬੈਠ ਗਏ।
ਚਾਰ ਕਾਹਦਾ ਖਾਊਗਾ ਜੀ? ਹੋਰ ਪਾ ਲਓ ਜੀ, ਹੋਰ ਪਾ ਲਓ।
ਕਾਫੀ ਟਾਈਮ ਬਾਅਦ ਜਿਹੜੇ ਸਾਰੇ ਜਾਣੇ ਇਕੱਠੇ ਹੋਏ ਆ, ਪਰ ਹਜੇ ਦੋ ਭੂਆ ਵਰਗੀਆਂ ਵਿਚਾਰੀਆਂ ਹੈ ਨਹੀਂ, ਉਹਨਾਂ ਤੋਂ ਆਇਆ ਨਹੀਂ ਗਿਆ ਘਰਾਂ ਦੀਆਂ ਮਜਬੂਰੀਆਂ ਕਰਕੇ, ਤੇ ਅਸੀਂ ਇੰਨੇ ਕੁ ਇਕੱਠੇ ਹੋਏ ਆ। ਤੇ ਹਾਂਜੀ, ਬਸ ਅੱਜ ਦਾ ਦਿਨ, ਕੱਲ੍ਹ ਨੂੰ ਥੋੜੇ ਥੋੜੇ ਚਲੇ ਜਾਵਾਂਗੇ। ਤੂੰ ਫੋਨ ਦੇਖਿਆ ਨਹੀਂ ਹੈ? ਸਾਰਾ ਦਿਨ ਇੰਨਾ ਕੁ ਜ਼ਿਆਦਾ ਖੇਡਿਆ ਨਾ, ਇੰਨਾ ਕੁ ਜ਼ਿਆਦਾ ਖੇਡਿਆ, ਹੁਣ ਜਾਵਾਂ ਥੱਕੇ ਹੰਭੇ ਪਏ ਹੈਗੇ।
ਨਹੀਂ, ਮੈਂ ਚੱਕ ਲੈਣੀ ਆ ਇਹਨੂੰ ਜੇ ਤੁਸੀਂ ਨੂੰ ਚੱਕ ਹਾਂ।
ਕੀ ਹੋ ਗਿਆ? ਰੋਟੀ ਖਾ ਲਾ ਪਾਪੇ ਨਾਲ ਤੂੰ।
ਤੂੰ ਦਾਦੂ ਕੋਲ ਨਵੂ ਕਿੱਥੇ ਹੈ? ਜਾਂ ਦੀਦੀ ਫੋਨ ਦੇਖੀ ਜਾਂਦੀ, ਦੇਖ ਲੈ।
ਨਵਰੀਤ, ਰੋਟੀ ਖਵਾ ਨੂੰ।
ਭੱਜਦਾ ਹੁੰਦਾ ਫਿਰ। ਉਹ ਮੁੜ ਕੇ ਵੀ ਖਾਣੀਆਂ ਨੇ।